ਕਬੱਡੀ ਦੇ ਯੋਧੇ ਮਿਹਨਤ ਕਰ ਰਹੇ ਆ ਗਰਾਊਂਡ ਦੇ ਵਿੱਚ। ਸਮਾਂ 4 ਦਾ, 4 ਤੋਂ 6 ਵਜੇ। ਮਿਹਨਤ ਕਰਨੀ ਸੌਖੀ ਨਹੀਂ। ਦੇਖੋ ਸਪਾਟੇ ਕਿਸ ਤਰ੍ਹਾਂ ਚੱਲ ਰਹੇ ਆ। ਇਹ ਰੋਜ਼ ਵਰਕਆਊਟ ਦੇ ਵਿੱਚ ਕਬੱਡੀ ਖੇਡਣਾ ਹੈ ਤਾਂ ਮਰਨਾ ਪੈਂਦਾ, ਫਿਰ ਜਾ ਕੇ ਸਰੀਰ ਨਹੁੰ 'ਤੇ ਹੁੰਦਾ। ਫਿਰ ਕੁਛ ਮਿਹਨਤ ਆਪਣੀ ਅਤੇ ਰਹਿਮਤ ਪਰਮਾਤਮਾ ਦੀ, ਫਿਰ ਕੁਛ ਨਾ ਕੁਛ ਹਾਸਲ ਹੁੰਦਾ। ਮਿਹਨਤ ਕਰਨੀ ਪੈਂਦੀ ਹੈ ਹਰ ਰੋਜ਼। ਨੂੰ ਅੱਗੇ ਲੈ ਕੇ ਆਉਣ ਦਾ। ਬੱਚਿਆਂ ਨੂੰ ਜਿੰਨਾ ਇਹ ਗੇਮਾਂ ਵੱਲ ਜੋੜਾਂਗੇ, ਨਸ਼ਿਆਂ ਤੋਂ ਦੂਰ ਰਹਿਣਗੇ, ਇੱਕ ਚੰਗੇ ਇਨਸਾਨ ਬਣਨਗੇ। ਵੱਧ ਤੋਂ ਵੱਧ ਬੱਚੇ ਗਰਾਊਂਡਾਂ ਵੱਲ ਆਓ ਅਤੇ ਖੇਡੋ, ਆਪਣਾ ਧਿਆਨ ਦਿਓ ਗੇਮਾਂ ਵੱਲ ਅਤੇ ਨਸ਼ਿਆਂ ਤੋਂ ਫੇਰ ਹੀ ਬਚਣਗੇ ਮਾਵਾਂ ਦੇ ਪੁੱਤ। ਹਾਂਜੀ, ਧਿਆਨ ਦਿਓ ਸਾਰੇ ਇਹਨਾਂ ਗੇਮਾਂ ਵੱਲ, ਗਰਾਊਂਡਾਂ ਵੱਲ ਜ਼ਰੂਰ ਆਇਆ ਕਰੋ, ਖੇਡੋ, ਦੱਬ ਕੇ ਖੇਡੋ, ਖੁਰਾਕ ਖਾਓ, ਇਹੀ ਸੂਰਮੇ ਬਣਨਗੇ ਕਿਸੇ ਦਿਨ। ਫਿਰ ਵੇਖਿਓ ਪੜਾਕੇ ਪੈਂਦੇ ਕਿਹੜੇ ਲੋਟ ਆ। ਜ਼ਰੂਰਤ ਹੈ, ਹਜੇ ਵੀ ਧਿਆਨ ਦੇ ਦਿਓ। ਜਦੋਂ ਡਾਕਟਰ ਕਹਿੰਦੇ ਉਦੋਂ ਭੱਜਦੇ ਆ ਗਰਾਊਂਡਾਂ ਵੱਲ, ਨਹੀਂ ਤਾਂ ਕੌਣ ਕਿਸੇ ਦੀ ਕਹੀ ਮੰਨਦਾ।